ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀਵਨ ਬਿਰਤਾਂਤ ਕਥਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਵਲੀ ਕੰਧਾਰੀ ਦਾ ਮਾਨ ਤੋੜਿਆ ਹੈ, ਉਸ ਵਿੱਚੋਂ ਕਥਾ ਦੀ ਵਿਚਾਰ ਕਰ ਰਹੇ ਹਾਂ। ਕਾਬਲ ਤੋਂ ਚੱਲ ਕੇ ਗੁਰੂ ਜੀ ਦਰਾ ਖੈਬਰ ਤੋਂ ਲੰਘ ਕੇ ਪਿਸ਼ਾਵਰ ਆਏ। ਇੱਥੇ ਗੁਰੂ ਨਾਨਕ ਦੇਵ ਜੀ ਗੰਜ ਮੁਹੱਲੇ ਵਿੱਚ ਇੱਕ ਸ਼ਰਧਾਲੂ ਪਾਸ ਠਹਿਰੇ। ਇੱਥੇ ਧਰਮਸ਼ਾਲਾ ਬਾਬਾ ਸ੍ਰੀ ਚੰਦ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਇੱਥੇ ਵੀ ਕੁਝ ਦਿਨ ਆਪ ਜੀ ਨੇ ਨਾਮ ਤੇ ਬਾਣੀ ਉਪਦੇਸ਼ ਦੁਆਰਾ ਪ੍ਰੇਮੀਆਂ ਨੂੰ ਨਿਹਾਲ ਕੀਤਾ ਅਤੇ ਫਿਰ ਹੋਤੀ ਮਰਦਾਨ ਤੇ ਨੌਸ਼ਹਿਰਾ ਹੁੰਦੇ ਹੋਏ ਹਸਨ ਅਬਦਾਲ ਪਿੰਡ ਤੋਂ ਬਾਹਰ ਪਹਾੜੀ ਹੇਠ ਆਣ ਬੈਠੇ। ਇਸ ਪਹਾੜੀ ਉੱਤੇ ਇੱਕ ਵਲੀ ਕੰਧਾਰੀ ਰਹਿੰਦਾ ਸੀ, ਜਿਸ ਨੂੰ ਆਪਣੀ ਕਰਾਮਾਤ ਦਾ ਬਹੁਤ ਵੱਡਾ ਹੰਕਾਰ ਸੀ। ਇਸ ਦੇ ਪਾਸ ਹੀ ਪਹਾੜੀ ਉੱਤੇ ਇੱਕ ਪਾਣੀ ਦਾ ਚਸ਼ਮਾ ਨਿਕਲਦਾ ਸੀ। ਗੁਰੂ ਜੀ ਨੇ ਇਸ ਦਾ ਹੰਕਾਰ ਤੋੜਨ ਵਾਸਤੇ ਮਰਦਾਨੇ ਨੂੰ ਇਸ ਪਹਾੜੀ ਉੱਤੇ ਚਸ਼ਮੇ ਤੋਂ ਪਾਣੀ ਲੈਣ ਭੇਜਿਆ, ਤਾਂ ਪਹਾੜੀ ਉੱਪਰ ਪਹੁੰਚ ਕੇ ਮਰਦਾਨੇ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਵਲੀ ਕੰਧਾਰੀ ਨੇ ਕਿਹਾ, ਜੇ ਤੇਰਾ ਪੀਰ ਸ਼ਕਤੀਮਾਨ ਹੈ ਤਾਂ ਉਹ ਆਪ ਆਪਣਾ ਨਵਾਂ ਚਸ਼ਮਾ ਕੱਢ ਕੇ ਤੈਨੂੰ ਪਾਣੀ ਪਿਆ ਦੇਵੇ। ਜਦੋਂ ਇਹ ਗੱਲਾਂ ਵਲੀ ਕੰਧਾਰੀ ਦੀਆਂ ਮਰਦਾਨੇ ਨੇ ਗੁਰੂ ਨਾਨਕ ਦੇਵ ਜੀ ਨੂੰ ਆ ਕੇ ਦੱਸੀਆਂ, ਤਾਂ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਆਖਿਆ ਕਿ ਸਤਨਾਮ ਆਖ ਕੇ ਇੱਕ ਪੱਥਰ ਚੁੱਕ ਕੇ ਪਰੇ ਰੱਖ ਦਿਓ। ਇੰਨਾ ਹੀ ਪੱਥਰ ਚੱਕਣ ਦੀ ਦੇਰ ਸੀ, ਅਕਾਲ ਪੁਰਖ ਦੇ ਹੁਕਮ ਨਾਲ ਪਾਣੀ ਦਾ ਚਸ਼ਮਾ ਚੱਲ ਪਵਿਆ। ਜਦ ਪੱਥਰ ਹੇਠੋਂ ਪਾਣੀ ਦਾ ਚਸ਼ਮਾ ਚੱਲ ਪਿਆ ਅਤੇ ਬਲੀ ਕੰਧਾਰੀ ਦੀ ਪਹਾੜੀ ਉੱਤੇ ਵਾਲੇ ਜੋ ਚਸ਼ਮਾ ਸੀ ਉਹ ਬੰਦ ਹੋ ਗਿਆ। ਜਦੋਂ ਬਲੀ ਕੰਧਾਰੀ ਨੇ ਵੇਖਿਆ ਕਿ ਉਸ ਦਾ ਚਸ਼ਮਾ ਬੰਦ ਹੋ ਗਿਆ ਹੈ, ਉਹ ਹੇਠਾਂ ਵੱਲ ਜਦ ਗੁਰੂ ਨਾਨਕ ਦੇਵ ਜੀ ਜਿੱਥੇ ਬੈਠੇ ਸੀ ਉੱਥੇ ਉਹਨਾਂ ਨੇ ਆ ਕੇ ਦੇਖਿਆ ਕਿ ਪਾਣੀ ਤਾਂ ਉੱਥੇ ਚੱਲ ਰਿਹਾ ਹੈ ਅਤੇ ਉਸਨੇ ਬੜੇ ਕ੍ਰੋਧ ਕਰਕੇ ਆਪਣੀ ਸ਼ਕਤੀ ਨਾਲ ਪਹਾੜੀ ਦੀ ਇੱਕ ਚੋਟੀ ਦੀ ਚਟਾਨ ਹੀ ਗੁਰੂ ਜੀ ਉੱਤੇ ਰੇੜ੍ਹ ਦਿੱਤੀ ਕਿ ਆਪੇ ਇਸ ਹੇਠਾਂ ਆ ਕੇ ਮਰ ਜਾਣਗੇ। ਪਰ ਉਸ ਨੂੰ ਆਉਂਦਿਆਂ ਵੇਖ ਕੇ ਗੁਰੂ ਜੀ ਨੇ ਆਪਣੇ ਹੱਥ ਦੇ ਪੰਜੇ ਨਾਲ ਉਸ ਨੂੰ ਰੋਕ ਲਿਆ। ਗੁਰੂ ਜੀ ਦੀਆਂ ਇਹ ਦੋਵੇਂ ਸ਼ਕਤੀਆਂ, ਪਹਿਲੀ ਪਾਣੀ ਦਾ ਚਸ਼ਮਾ ਹੇਠ ਲੈ ਆਉਣਾ ਵਾਲੀ ਅਤੇ ਦੂਜੀ ਪਹਾੜ ਨੂੰ ਹੱਥ ਨਾਲ ਹੀ ਆਪਣੇ ਉੱਪਰ ਪੈਣ ਤੋਂ ਰੋਕ ਲੈਣਾ, ਵੇਖ ਕੇ ਬਲੀ ਕੰਧਾਰੀ ਪਹਾੜੀ ਤੋਂ ਹੇਠਾਂ ਉਤਰ ਆਇਆ ਅਤੇ ਨਿਮਾਣਾ ਜਿਹਾ ਹੋ ਕੇ ਗੁਰੂ ਜੀ ਤੋਂ ਅਪਮਾਨ ਨਾਲ ਆਖੇ ਹੋਏ ਬਚਨਾਂ ਦੀ ਮਾਫੀ ਮੰਗੀ ਅਤੇ ਗੁਰੂ ਜੀ ਦੇ ਨਮਸਕਾਰ ਕਰਕੇ ਗੁਰੂ ਜੀ ਦੇ ਹੱਥ ਲੱਗੇ ਪੰਜੇ ਹੋਏ ਵਾਲਾ ਪੱਥਰ ਤੱਕ ਕੇ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਹਸਨ ਅਬਦਾਲ ਵਿਖੇ ਦਰਸ਼ਨ ਦੇ ਰਿਹਾ ਹੈ। ਹਜ਼ਾਰਾਂ ਸੰਗਤਾਂ ਸਰਧਾ ਨਾਲ ਇਸ ਦੇ ਦਰਸ਼ਨ ਕਰਕੇ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਕਰਦੀਆਂ ਵੇਖੀਆਂ ਤੇ ਸੁਣੀਆਂ ਜਾਂਦੀਆਂ ਹਨ। ਇੱਥੇ ਪਾਕਿਸਤਾਨ ਬਣਨ ਤੋਂ ਪਹਿਲਾਂ ਵਿਸਾਖੀ ਨੂੰ ਬੜਾ ਭਾਰਾ ਮੇਲਾ ਲੱਗਦਾ ਹੁੰਦਾ ਸੀ। ਦੂਰ ਦੂਰ ਦੇਸਾਂ ਪ੍ਰਦੇਸਾਂ ਤੋਂ ਸ਼ਰਧਾਲੂ ਲੋਕ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਤਰ ਹੋ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਧੰਨ ਭਾਗ ਸਮਝਦੀਆਂ ਸਨ। ਪਰ ਅੱਜ ਕੱਲ੍ਹ ਪਾਕਿਸਤਾਨ ਸਰਕਾਰ ਦੀਆਂ ਪਾਬੰਦੀਆਂ ਕਰਕੇ ਥੋੜ੍ਹੇ ਹੀ ਯਾਤਰੂ ਵਿਸਾਖੀ ਦੇ ਮੇਲੇ ਸਮੇਂ ਇਕੱਤਰ ਹੁੰਦੇ ਹਨ ਅਤੇ ਪੰਜਾ ਸਾਹਿਬ ਦੀ ਇਹ ਵਾਰਤਾ ਤਿੰਨ ਵਿਸਾਖ ਸੰਮਤ ਪੰਦਰਾਂ ਸੌ ਉਨਾਸੀ ਵਿੱਚ ਲਿਖੀ ਹੋਈ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਬਲੀ ਕੰਧਾਰੀ ਦਾ ਮਾਨ ਤੋੜਿਆ ਅਤੇ ਉਸ ਤੋਂ ਮਾਫੀ ਮੰਗਾ ਕੇ ਸਿੱਧੇ ਰਸਤੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।